ਅੱਜ ਮੈਂ ਇਹੀ ਕਹਾਂਗਾ ਕਿ ਸਾਡੇ ਧੰਨ ਭਾਗ ਨੇ ਕਿ ਉਸਤਾਦ ਬੀ ਐਸ ਆਹੂਜਾ ਸਾਹਿਬ ਜੀ ਲੁਧਿਆਣੇ ਤੋਂ ਇੱਥੇ ਇੰਗਲੈਂਡ ਸਾਡੇ ਕੋਲ ਮਿਲਣ ਵਾਸਤੇ ਆਏ ਨੇ ਤੇ ਮੇਰਾ ਮਨ ਕੀਤਾ ਕਿ ਉਸਤਾਦ ਜੀ ਹੁਣਾਂ ਨੂੰ ਸਮੂਹ ਸੰਗਤ ਦੇ ਰੂਬਰੂ ਕੀਤਾ ਜਾਵੇ, ਕਿਉਂਕਿ ਹੀਰਾ ਜਿਹੜਾ ਹੈ ਨਾ ਉਹ ਜੇਬ 'ਚ ਪਾਇਆ ਨਹੀਂ ਓਨਾ ਫੱਬਦਾ ਜਿੰਨਾ ਉਸ ਨੂੰ ਦਿਖਾਇਆ ਜਾਵੇ, ਉਹਦੀ ਚਮਕ ਬਾਹਰ ਦਿਖਾਈ ਜਾਵੇ ਸੰਗਤਾਂ ਤੱਕ। ਤੇ ਇਸ ਕਰਕੇ ਮਨ ਬਣਿਆ ਕਿ ਉਸਤਾਦ ਜੀ ਹੁਣਾਂ ਦੀ ਜਿਹੜੀ ਚਮਕ ਆ ਉਹ ਦੇਸ਼ਾਂ ਵਿਦੇਸ਼ਾਂ ਤੱਕ ਜਾਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਬੀ ਐਸ ਆਹੂਜਾ, ਭਗਵਤ ਸਿੰਘ ਆਹੂਜਾ ਸਾਹਿਬ, ਉਸਤਾਦ ਸ਼ਾਗਿਰਦ ਜਸਵੰਤ ਸਿੰਘ ਜੀ ਭੰਵਰਾ ਸਾਹਿਬ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਮੂਹ ਸੰਗਤਾਂ ਤੇ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਮੂਹ ਸੰਗਤਾਂ ਨੂੰ ਦੱਸਦਾ ਜਾਵਾਂ ਕਿ ਉਸਤਾਦ ਬੀ ਐਸ ਆਹੂਜਾ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਅਰਸਾ ਉਸਤਾਦੀ ਸ਼ਾਗਿਰਦੀ ਦੇ ਵਿੱਚ ਕੱਢਿਆ, ਬਹੁਤ ਲੰਬਾ ਅਰਸਾ ਕਲਾਸੀਕਲ ਦੇ ਨਾਲ ਜੁੜ ਕੇ ਕੱਢਿਆ। ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਜ਼ਿੰਦਗੀ ਦੇ ਪੰਤਾਲੀ ਸਾਲ ਕਲਾਸੀਕਲ ਨੂੰ ਸਮਰਪਿਤ ਕਰ ਦੇਣੇ, ਪੰਜਾਹ ਸਾਲ ਕਲਾਸੀਕਲ ਦੇ ਵਿੱਚ ਨਿਪੁੰਨਤਾ ਦੇ ਨਾਲ ਕੱਢ ਦੇਣੇ, ਕੋਈ ਸੌਖੀ ਗੱਲ ਨਹੀਂ ਹੈਗੀ। ਸੋ ਸਭ ਤੋਂ ਪਹਿਲਾਂ ਮੈਂ ਉਸਤਾਦ ਜੀ ਆਪ ਜੀਆਂ ਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਆਪ ਜੀ ਆਪਣੀ ਮੁੱਢੀ ਮੁੱਢਲੀ ਸਿੱਖਿਆ ਦੇ ਬਾਰੇ ਕੁਝ ਲਫ਼ਜ਼ ਸਮੂਹ ਸਾਧ ਸੰਗਤ ਦੇ ਨਾਲ ਸਾਂਝੇ ਕਰੋ ਤਾਂ ਕਿ ਅਸੀਂ ਗੱਲਬਾਤ ਨੂੰ ਸ਼ੁਰੂ ਕਰ ਸਕੀਏ।
ਸਭ ਤੋਂ ਪਹਿਲਾਂ ਰਿਆੜ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਸ ਕਾਬਲ ਸਮਝਿਆ। ਤੋ ਇੰਗਲੈਂਡ ਦੀ ਧਰਤੀ ਤੇ ਅਸੀਂ ਤੁਹਾਡੇ ਤੁਹਾਡੀ ਕੋਸ਼ਿਸ਼ ਸਦਕਾ ਹੀ ਰੂਬਰੂ ਹੋਏ ਹਾਂ ਅੱਜ ਸੰਗਤਾਂ ਦੇ ਵਿੱਚ। ਤੋ ਤੁਹਾਡੇ ਸਾਰੇ ਪਰਿਵਾਰ ਦਾ ਵੀ ਧੰਨਵਾਦ ਜਿਨ੍ਹਾਂ ਨੇ ਬਹੁਤ ਹੀ ਪਿਆਰ ਸਤਿਕਾਰ ਮਾਣ ਦਿੱਤਾ। ਦੂਜੀ ਗੱਲ ਹੈ ਵੀ ਤੁਸੀਂ ਸੰਗੀਤ ਦੀ ਮੁੱਢਲੀ ਸਿੱਖਿਆ ਬਾਰੇ ਗੱਲ ਕੀਤੀ ਹੈ। ਰਿਆੜ ਸਾਹਿਬ, ਇਹ ਗੱਲ ਬਹੁਤ ਹੀ ਪੁਰਾਣੀ ਹੈ, ਗੱਲ ਪਝੱਤਰ ਕਿ ਛਿਹੱਤਰ ਦੀ ਗੱਲ ਹੈ, ਉੱਨੀ ਸੌ ਉੱਨੀ ਸੌ ਪਝੱਤਰ 'ਚ ਮੈਂ ਜਸਵੰਤ ਸਿੰਘ ਭੰਵਰਾ ਸਾਹਿਬ ਉਸਤਾਦ ਜੀ ਸਾਡੇ ਸਤਿਕਾਰਯੋਗ, ਜਿਨ੍ਹਾਂ ਨੂੰ ਪੰਜਾਬ ਦੀ ਧਰਤੀ 'ਤੇ ਬਾਬਾ ਬੋਹੜ, ਸੰਗੀਤ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਇੱਕ ਨਹੀਂ, ਦੋ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਹੀ ਸ਼ਾਗਿਰਦ ਉਹਨਾਂ ਦੇ ਨਾਮਵਰ ਸ਼ਾਗਿਰਦ ਹੋਏ ਨੇ। ਮੈਂ ਬਾਅਦ 'ਚ ਤੁਹਾਨੂੰ ਨਾਮ ਦੱਸਾਂਗਾ ਉਹਨਾਂ ਦੇ। ਤੇ ਉਹਨਾਂ ਦੇ ਕੋਲੋਂ ਮੈਂ ਸੰਗੀਤ ਦੀ ਸ਼ੁਰੂਆਤ ਕੀਤੀ ਸੀ ਉੱਨੀ ਸੌ ਪਝੱਤਰ ਛਿਹੱਤਰ ਦੇ ਵਿੱਚ, ਜੋ ਅੱਜ ਤੱਕ ਮੈਂ ਲੰਬਾ ਸਮਾਂ ਉਹਨਾਂ ਦੇ ਨਾਲ ਜੁੜਿਆ ਰਿਹਾ, ਤੀਹ ਪੈਂਤੀ ਚਾਲੀ ਸਾਲ ਤੱਕ। ਤੇ ਬਸ ਕਾਰਵਾਂ ਚੱਲਦਾ ਗਿਆ, ਕਾਫਲਾ ਬਣਦਾ ਗਿਆ, ਇੱਦਾਂ ਹੀ ਆ। ਅੱਜ ਤੁਹਾਡੇ ਸਾਹਮਣੇ ਆ ਜੋ ਕੁਛ ਵੀ ਹੈ। ਤੇ ਉਸਤਾਦ ਜੀ ਦਾ ਬੂਟਾ ਲਾਇਆ ਹੋਇਆ।
ਇਹ ਸੀ ਉਸਤਾਦ ਜੀ ਹੁਣਾਂ ਦੀ ਸੰਗੀਤ ਦੇ ਨਾਲ ਜੁੜਨ ਦੀ ਮੁੱਢਲੀ ਜਾਣਕਾਰੀ। ਤੇ ਉਸਤਾਦ ਜੀ, ਅਜੋਕੇ ਸਮੇਂ 'ਚ ਸੰਗੀਤ ਦਾ ਬਹੁਤ ਵੱਡਾ ਫਰਕ ਮਹਿਸੂਸ ਹੋ ਰਿਹਾ। ਹੌਪ ਪੌਪ ਪੌਪ ਸਿਸਟਮ ਜਿਹੜਾ ਪਹਿਲਾਂ ਸਿਰਫ ਗਾਉਣ ਵਾਲਿਆਂ ਦੇ ਵਿੱਚ ਹੀ ਸੀ, ਪਰ ਹੁਣ ਮੈਂ ਦੇਖ ਰਿਹਾ ਕਿ ਕੀਰਤਨ ਵਾਲੇ ਵੀ ਇਹਨੂੰ ਫੋਲੋ ਕਰਨ ਲੱਗ ਪਏ ਨੇ, ਕਿਉਂਕਿ ਜੋ ਲੋਕਾਂ ਦੀ ਮੰਗ ਹੁੰਦੀ ਆ ਤਕਰੀਬਨ ਤਕਰੀਬਨ ਹਰ ਪਾਸਾ ਉਧਰ ਨੂੰ ਢਲਦਾ ਜਾਂਦਾ। ਜਿਵੇਂ ਪੁਰਾਤਨ ਸਮਿਆਂ 'ਚ ਲੋਕ ਪਹੁੰਚ ਕਰਕੇ ਸ਼੍ਰੀ ਦਰਬਾਰ ਸਾਹਿਬ ਸਿਰਫ ਕਲਾਸੀਕਲ ਸੁਣਨ ਜਾਂਦੇ ਸੀ, ਉੱਥੇ ਅੱਜ ਦੇ ਯੁੱਗ ਦੇ ਵਿੱਚ ਉਹ ਚੀਜ਼ ਜਦੋਂ ਨਹੀਂ ਲੱਭਦੀ ਤੇ ਕਿਤੇ ਨਾ ਕਿਤੇ ਦੁਖਾਂਤ ਸਾਹਮਣੇ ਆ ਜਾਂਦਾ ਕਿ ਇਹ ਸਭ ਕੁਝ ਕਿਉਂ ਹੋ ਰਿਹਾ। ਪਰ ਮੈਂ ਅਜੋਕੇ ਸਮੇਂ ਨੂੰ ਇੱਕ ਪਾਸੇ ਰੱਖ ਕੇ ਆਪ ਜੀਆਂ ਦੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਕਿ ਸੰਗੀਤ ਦੀ ਮੁੱਢਲੀ ਸਿੱਖਿਆ ਕਿਵੇਂ ਆਰੰਭ ਕਰਨੀ ਚਾਹੀਦੀ ਆ, ਜਿਹਦੇ ਨਾਲ ਇਨਸਾਨ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਸੰਗੀਤ ਦਾ ਕਲਾਸੀਕਲ ਲੁਤਫ ਉਠਾਉਂਦਾ ਰਹੇ, ਭਲੇ ਉਹ ਰੀਤਾਂ ਹੀ ਗਾਵੇ, ਭਲੇ ਉਹ ਸਾਦਾ ਹੀ ਗਾਵੇ, ਭਲੇ ਉਹ ਕੋਈ ਸਮਾਜਿਕ ਸੇਧ ਦੇਣ ਵਾਲੇ ਗੀਤ ਹੀ ਗਾਵੇ, ਪਰ ਉਹਦੇ ਅੰਦਰ ਅੰਦਰੋਂ ਇਹ ਝਲਕ ਪਵੇ ਕਿ ਇਹ ਬੰਦੇ ਨੇ ਕੁਝ ਸਿੱਖਿਆ ਆ। ਹਾਂਜੀ, ਜਿਵੇਂ ਆਪਾਂ ਉਦਾਹਰਨ ਲੈ ਸਕਦੇ ਹਾਂ, ਕੈਨੇਡਾ ਦੀ ਧਰਤੀ ਤੇ ਵਸੇ ਤਿੰਨੇ ਭਰਾ ਮਨਮੋਹਨ ਵਾਰਸ ਜੀ। ਹੁਣ ਮਨਮੋਹਨ ਵਾਰਸ ਜੀ ਦੇ ਕੋਲ ਕਲਾਸੀਕਲ ਦੀ ਸਿੱਖਿਆ ਸੀ, ਉਹਨਾਂ ਨੇ ਕਲਾਸੀਕਲ ਢੰਗ ਦੇ ਨਾਲ ਸੰਗੀਤ ਸਿੱਖਿਆ ਔਰ ਸਮਾਜ ਨੂੰ ਬਹੁਤ ਸੁਚੱਜਾ ਔਰ ਬਹੁਤ ਸਾਫ਼ ਸੁਥਰਾ ਗਾ ਕੇ ਪਰੋਸਿਆ, ਤੇ ਅੱਜ ਵੀ ਉਹਦੇ ਪੁਰਾਣੇ ਤੋਂ ਪੁਰਾਣੇ ਤੇ ਨਵੇਂ ਗੀਤ ਵੀ ਸਾਰੇ ਲੋਕ ਸੁਣਦੇ ਨੇ। ਸਰਦੂਲ ਸਿਕੰਦਰ ਸਾਹਿਬ ਜੀ, ਹੰਸਰਾਜ ਹੰਸ ਜੀ। ਮੈਂ ਸਾਧ ਸੰਗਤ ਜੀ ਦੱਸਦਾ ਜਾਵਾਂ ਕਿ ਉਸਤਾਦ ਜੀ ਹੋਣੀ ਉਹਨਾਂ ਸਾਰਿਆਂ ਵੀਰਾਂ ਦੇ ਮੌਜੂਦਾ ਸਮੇਂ ਦੇ ਨਾਲ ਦੇ ਸਿੱਖਿਆਰਥੀ ਨੇ ਜਸਵੰਤ ਸਿੰਘ ਭਵਰਾ ਜੀ ਦੇ। ਆਪਾਂ ਇਹ ਸਾਰੀ ਗੱਲਬਾਤ ਅੱਗੇ ਇੰਟਰਵਿਊ 'ਚ ਕਰਨੀ ਆ। ਸੋ ਮੁੱਢਲੀ ਗੱਲ ਤੋਂ ਆਪਾਂ ਆਰੰਭ ਕਰੀਏ ਕਿ ਉਹ ਕਿਹੜਾ ਐਸਾ ਤਰੀਕਾ ਆ ਜਿਹਦੇ ਨਾਲ ਅਸੀਂ ਪੂਰੀ ਜ਼ਿੰਦਗੀ ਭਲੇ ਸਮਾਜਿਕ ਤੌਰ ਤੇ ਵੀ ਗਾਉਂਦੇ ਹੋਈਏ, ਗੀਤ ਵੀ ਗਾਈਏ, ਪਰ ਸਾਡੀ ਆਵਾਜ਼ 'ਚ ਇੱਕ ਐਸੀ ਝਲਕ ਆਉਂਦੀ ਰਹੇ ਕਿ ਇਹ ਕਿਸੇ ਉਸਤਾਦ ਦੀ ਮਾਰ ਖਾਧੀ ਹੋਈ ਹੈ। ਉਸਤਾਦ ਜੀ, ਚੰਦ ਲਫ਼ਜ਼ਾਂ 'ਚ ਇਹ ਚੀਜ਼ ਸਾਰਿਆਂ ਨਾਲ ਸਾਂਝੀ ਕਰੋ।
Gurwinder Singh Riar ਸਾਹਿਬ, ਗੱਲ ਇੱਦਾਂ ਹੈ ਵੀ ਤੁਸੀਂ ਕਿਹਾ ਵੀ ਕਲਾਸੀਕਲ ਵੀ ਕਲਾਸੀਕਲ ਸੰਗੀਤ ਸਿੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਬਿਲਡਿੰਗ ਦੀ ਨੀਂਹ ਬੇਸਮੈਂਟ ਕਮਜ਼ੋਰ ਹੋਊਗੀ, ਉਹ ਬਿਲਡਿੰਗ ਕਿੰਨੀ ਦੇਰ ਚੱਲੂਗੀ?
ਜੀ, ਹੂੰ ਜੀ,
ਇਸੇ ਤਰ੍ਹਾਂ ਹੀ ਸੰਗੀਤ ਦਾ ਕਲਾਸੀਕਲ ਇੱਕ ਬੇਸ ਹੈ, ਹੈ ਜੀ।
ਹੂੰ
ਤੋ ਬੇਸਿਕ ਜਦੋਂ ਤੁਹਾਡਾ ਪਰਪੱਕ ਹੋਏਗਾ, ਮਜ਼ਬੂਤ ਹੋਏਗਾ, ਤੇ ਤੁਹਾਡੀ ਗਾਇਕੀ ਵੀ ਬਹੁਤ ਲੰਬੀ ਛਲਾਂਗ ਮਾਰੇਗੀ।
ਵਾਹ ਜੀ ਵਾਹ,
ਔਰ ਉਹਦੇ ਵਿੱਚ ਤੁਹਾਡੀ ਗਾਇਕੀ 'ਚ ਨਿਖਾਰ ਆਏਗਾ। ਤਪੱਸਿਆ ਕਰਨੀ ਪੈਂਦੀ ਹੈ ਰਿਆੜ ਸਾਹਿਬ ਇਹਦੇ ਲਈ, ਬੜਾ ਸਵਰ ਸਾਧਨਾ ਕਰਨੀ ਪੈਂਦੀ ਹੈ ਕਲਾਸੀਕਲ ਸਿੱਖਣ ਲਈ, ਬੜਾ ਲੰਬਾ ਸਮਾਂ ਲੱਗਦਾ ਹੈ। ਫਿਰ ਜਾ ਕੇ ਕਿਤੇ ਜਦੋਂ ਸਵਾਦ ਆਉਣ ਲੱਗਦਾ ਤੇ ਫਿਰ ਹੀ ਗੱਲ ਬਣਦੀ ਹੈ, ਅਦਰਵਾਈਜ਼ ਨਹੀਂ।
ਵਾਹ ਜੀ ਵਾਹ, ਵਾਹ ਜੀ
ਬਾਕੀ ਜਿੱਦਾਂ ਕਹਿੰਦੇ ਆ ਵੀ ਨਾ ਪਾਣੀ ਦੇ ਉੱਪਰ ਉੱਪਰ ਆਪਾਂ ਕੀ ਹੁੰਦਾ, ਡੱਡੂ ਮੱਛੀਆਂ ਹੁੰਦੀਆਂ, ਤੇ ਸਮੁੰਦਰ ਦੀ ਗਹਿਰਾਈ 'ਚ ਜਾਈਏ ਤੇ ਫਿਰ ਹੀ ਹੀਰੇ ਮਿਲਦੇ ਆ।
ਵਾਹ ਜੀ। ਸਮੁੰਦਰ ਦੀ ਗਹਿਰਾਈ 'ਚ ਜਾਈਏ ਤੇ ਫੇਰ ਹੀ ਹੀਰੇ ਮਿਲਦੇ ਆ।
ਇਸ
ਬਿਲਕੁਲ ਸਹੀ ਗੱਲ ਆ ਉਸਤਾਦ ਜੀ। ਮੈਂ ਇੱਕ ਬਰੀਕੀ 'ਚ ਗੱਲ ਸਮਝਣੀ ਚਾਹੁੰਦਾ ਤੁਹਾਡੇ ਕੋਲੋਂ, ਬੜੀ ਬਰੀਕੀ ਦੇ ਵਿੱਚ, ਜਿਹੜਾ ਕਿ ਆਮ ਲੋਕ ਸ਼ਾਇਦ ਇਸ ਗੱਲ ਤੋਂ ਨੌਲੇਜ ਨਹੀਂ ਰੱਖਦੇ ਕਿ ਸੰਗੀਤ ਸਾਰੇ ਲੋਕ ਸਿੱਖਦੇ ਨੇ, ਸਾਰੇ ਲੋਕ, ਬਹੁਤ ਲੋਕ ਨੇ ਜਿਹੜੇ ਸੰਗੀਤ ਨਾਲ ਜੁੜੇ ਹੋਏ ਨੇ, ਬੜੇ ਬੜੇ ਸੁਰੀਲੇ ਨੇ,
ਹੂੰ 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 ਹੂੰ
ਪਰ ਉਹ ਸਾਜ਼ ਤੇ ਡਿਪੈਂਡਡ ਹੋ ਕੇ ਗਾਉਂਦੇ ਨੇ। ਜਿਵੇਂ ਕੋਈ ਹਾਰਮੋਨੀਅਮ ਨਾਲ ਗਾਉਂਦਾ ਤੇ ਉਹ ਹਾਰਮੋਨੀਅਮ ਦੇ ਨਾਲ ਮੇਲ ਖਾ ਖਾ ਕੇ ਖਾ ਖਾ ਕੇ ਫੇਰ ਗਾਉਂਦਾ।
ਹੂੰ ਹਾਂਜੀ ਹਾਂ
ਬਹੁਤੇ ਲੋਕ ਪੂਰੀ ਜ਼ਿੰਦਗੀ ਇਹ ਗੱਲ ਸਮਝ ਨਹੀਂ ਪਾਉਂਦੇ ਕਿ ਹਾਰਮੋਨੀਅਮ ਦਾ ਔਰ ਸੰਗੀਤ ਦਾ ਆਪਸ ਵਿੱਚ ਦੋਵਾਂ ਦਾ ਵਖਰੇਵਾਂ ਆ। ਹਾਰਮੋਨੀਅਮ ਸਾਡੀ ਸਹਾਇਤਾ ਕਰਨ ਵਾਸਤੇ ਵੱਜਦਾ ਆ ਤੇ ਗਾਉਣਾ ਅਸੀਂ ਆਪਣੇ ਅੰਦਰੋਂ ਹੁੰਦਾ ਜੋ ਆਪਾਂ ਸਿੱਖਿਆ ਹੁੰਦਾ।
ਹੂੰ
ਔਰ ਇਸ ਗੱਲ ਨੂੰ ਸਮਝਣ ਵਾਸਤੇ ਸਾਡੇ ਨਾਲ ਕੋਈ ਕਲਾਸੀਕਲ ਦੀ ਐਸੀ ਝਲਕ ਸਾਂਝੀ ਕਰੋ ਜਿਹਦੇ ਨਾਲ ਆਪਾਂ ਇਹ ਸਮਝ ਸਕੀਏ ਕਿ ਗਾਉਣ ਵਾਸਤੇ ਸਾਜ਼ ਬਾਅਦ ਦੇ ਵਿੱਚ ਲੋੜ ਪੈਂਦੀ ਹੈ ਸਾਜ਼ਾਂ ਦੀ, ਪਹਿਲਾਂ ਉਹ ਚੀਜ਼ ਆਪਣੇ ਅੰਦਰੋਂ ਪ੍ਰਗਟ ਕਰਨੀ ਪੈਂਦੀ ਹੈ। ਕੋਈ ਐਸੀ ਚੀਜ਼ ਸੁਣਾਓ ਜਿਹਦੇ ਨਾਲ ਸਰੋਤਿਆਂ ਨੂੰ ਸਮਝ ਆਵੇ।
ਦੇਖੋ ਰਿਆੜ ਸਾਹਿਬ, ਹਾਰਮੋਨੀਅਮ ਆਪਾਂ ਹਾਰਮੋਨੀਅਮ ਵਜਾ ਕੇ ਤਾਂ ਤਕਰੀਬਨ ਸਾਰੇ ਹੀ ਗਾ ਲੈਂਦੇ ਆ,
ਵਾਹ ਜੀ ਵਾਹ।
ਠੀਕ ਹੈ ਨਾ। ਲੇਕਿਨ ਕੀ ਹੈ, ਅਸੀਂ ਰਾਗ ਇੱਕ ਰਾਗ ਸਿੱਖਿਆ, ਮੰਨ ਲਓ ਦਰਬਾਰੀ ਰਾਗ ਹੈ, ਉਹ ਆਪਾਂ ਸਿੱਖ ਲਿਆ, ਵਜਾ ਵੀ ਲਿਆ, ਲੇਕਿਨ ਜਦ ਤੱਕ ਉਹਦੀ ਤੁਹਾਡੇ ਅੰਦਰੋਂ ਖੁਸ਼ਬੂ ਨਹੀਂ ਆ ਰਹੀ ਦਰਬਾਰੀ ਦੀ, ਤੁਸੀਂ ਰਾਗ ਨਹੀਂ ਸਿੱਖਿਆ।
ਜੀ। ਹੂੰ ਆਹਾ ਵਾਹ
ਵਜਾ ਤੁਸੀਂ ਲਿਆ, ਸੁਣਾ ਵੀ ਤੁਸੀਂ ਦਿੱਤਾ, ਲੇਕਿਨ ਉਹ ਖੁਸ਼ਬੂ ਨਹੀਂ ਆ ਰਹੀ ਉਹਦੀ।
ਜੀ,
ਜਿੱਦਾਂ ਦੇਖੋ ਤੁਹਾਡੇ ਸੁਰਾਂ ਤੁਹਾਡੇ ਤੁਹਾਡੀਆਂ ਰਗਾਂ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਤੁਹਾਡੇ ਅੰਦਰੋਂ ਜਦ ਤੱਕ ਨਹੀਂ ਬੋਲਦੀਆਂ ਤੁਸੀਂ ਸਮਝ ਲਓ ਵੀ ਰਾਗ ਨਹੀਂ ਸਿੱਖਿਆ। ਹੁਣ ਮਿਸਾਲ ਦੇ ਤੌਰ ਤੇ ਮੈਂ ਤੁਹਾਨੂੰ ਚਲੋ ਦਰਬਾਰੀ ਰਾਗ ਦੀਆਂ ਕੁਝ ਸਰਗਮਾਂ ਤੁਹਾਨੂੰ ਬਿਨਾਂ ਹਾਰਮੋਨੀਅਮ ਤੋਂ ਤੁਹਾਨੂੰ ਮੈਂ ਸੁਣਾ ਕੇ ਸੁਣਾਉਣਾ।
ਵਾਹ ਜੀ।
ਦੇਖੋ, ਸਭ ਤੋਂ ਪਹਿਲਾਂ ਆਪਾਂ ਸਾ ਲਗਾਵਾਂਗੇ। ਸਾ ਸਾ ਦਾ ਨੀ ਰੇ ਸਾ
ਹੂੰ
ਦ ਨੀ ਰੇ ਸਾ ਸ ਰੇ ਗਾ ਰੇ ਸਾ ਦਾ ਨੀ ਰੇ ਸਾ ਸ ਰੇ ਗਾ ਮਾ ਪਾ ਮਾ ਪਾ ਦਾ
ਆਹ ਹੂੰ
ਨੀ ਪਾ ਮਾ ਪਾ ਧ ਨੀ ਸਾ ਸਾ ਧ ਨੀ ਪਾ ਮਾ ਪਾ ਸਾ ਨੀ ਪਾ ਮਾ ਪਾ ਨੀ ਪਾ ਗ ਮ ਰੇ ਸਾ ਧ ਨੀ ਰੇ ਸਾ।
ਆਹਾ ਹੂੰ ਵਾਹ
ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਬਿਸਰ ਗਈ ਸਭ ਤਾਤ ਪਰਾਈ। ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ, ਸਗਲ ਸੰਗ ਹਮਕੋ ਬਨ ਆਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਸਾ ਸਦਾ ਨੀ ਰੇ ਸਾ ਸਾ ਰੇ ਗਾ ਮਾ ਪਾ ਮਾ ਪਾ ਧ ਨੀ ਸਾ ਧ ਨੀ ਪਾ ਮਾ ਪਾ ਸਾ ਨੀ ਪਾ ਮਾ ਪਾ ਨੀ ਪਾ ਗਾ ਮਾ ਰੇ ਸਾ ਧ ਨੀ ਰੇ ਸਾ। ਦੇਖੋ, ਆਪਣੇ ਕੋਲ ਹਾਰਮੋਨੀਅਮ ਨਹੀਂ ਹੈ,
ਵਾਹ ਵਾਹ।
ਲੇਕਿਨ ਕੀ ਹੈ ਕਿ ਸੁਰਾਂ ਅੰਦਰ ਰਗਾਂ 'ਚ ਵਸੀਆਂ ਹੋਈਆਂ ਨੇ।
ਦੇਖੋ ਬਸ ਉਸਤਾਦ ਜੀ ਉਹਨਾਂ ਨੇ ਜਿਸ ਢੰਗ ਦੇ ਨਾਲ ਸੁਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇੱਥੋਂ ਇਹੀ ਗੱਲ ਸਿੱਖਣ ਵਾਸਤੇ ਮਿਲਦੀ ਆ ਕਿ ਹਾਰਮੋਨੀਅਮ ਗਲੇ ਨੂੰ ਬਣਾਉਣ ਵਾਸਤੇ ਜਾਂ ਸੰਗੀਤ ਨਾਲ ਜੁੜਨ ਵਾਸਤੇ ਸਾਡੇ ਨਾਲ ਸਹਾਇਕ ਇੰਸਟਰੂਮੈਂਟ ਆ, ਇੱਕ ਸਾਜ਼ ਆ, ਔਰ ਉਹ ਸਾਜ਼ ਸਾਡੇ ਮਿਊਜ਼ਿਕ ਨੂੰ ਨਿਖਾਰਨ ਵਾਸਤੇ ਸਹਾਇਤਾ ਕਰਦਾ ਗਾਉਂਦੇ ਵਕਤ, ਜਾਂ ਇਹ ਕਹਿ ਲਓ ਕਿ ਮੁੱਢਲੇ ਸਮੇਂ ਦੇ ਵਿੱਚ ਸਾਡੀ ਸਹਾਇਤਾ ਕਰਦਾ ਵਾ ਕਿ ਅਸੀਂ ਸੰਗੀਤ ਗਾ ਸਕੀਏ। ਪਰ ਜੇ ਅਸੀਂ ਨਿਪੁੰਨਤਾ ਦੇ ਨਾਲ ਸੰਗੀਤ ਸਿੱਖਦੇ ਹਾਂ, ਫਿਰ ਸਾਜ਼ ਦੀ ਜ਼ਰੂਰਤ ਘੱਟ ਰਹਿ ਜਾਂਦੀ ਆ, ਔਰ ਅੰਦਰੋਂ ਅੰਦਰੋਂ ਜਿੱਦਾਂ ਨਲਕੇ ਦੀ ਬੋਕੀ ਮਾਰਨ ਤੋਂ ਬਾਅਦ, ਬੋਰ ਕਰਨ ਤੋਂ ਬਾਅਦ ਪਾਣੀ ਆਪਣੇ ਆਪ ਆਉਂਦਾ, ਇਸ ਤਰ੍ਹਾਂ ਸੰਗੀਤ ਆਪਣੇ ਆਪ ਜਿਹੜਾ ਉਹ ਆਉਂਦਾ ਰਹਿਣਾ ਚਾਹੀਦਾ।
ਬਿਲਕੁਲ ਬਿਲਕੁਲ।
ਔਰ ਇਹਦੇ ਵਿੱਚ ਸਾਨੂੰ ਦੋ ਸਵਾਲਾਂ ਦੇ ਜਵਾਬ ਮਿਲ ਗਏ ਨੇ ਕਿ ਫਿਰ ਅਗਰ ਭਾਵੇਂ ਕੋਈ ਅਸੀਂ ਸੱਭਿਆਚਾਰਕ ਗੀਤ ਗਾਈਏ, ਸਮਾਜ ਨੂੰ ਸੇਧ ਦੇਣ ਵਾਲੇ ਚੰਗੇ ਚੰਗੇ ਗੀਤ ਗਾਈਏ, ਲੋਕਾਂ ਨੂੰ ਸਮਾਜਿਕ ਤੌਰ ਤੇ ਮਨੋਰੰਜਨ ਦੇ ਗੀਤ ਗਾਈਏ, ਪਰ ਉਹਦੇ ਵਿੱਚ ਜਿਹੜੀ ਝਲਕ ਆ ਉਹ ਆਉਂਦੀ ਹੀ ਰਹੇਗੀ ਕਿ ਇਹਦੇ ਗਲੇ ਦੇ ਵਿੱਚ, ਇਹ ਜੋ ਵੀ ਇਨਸਾਨ ਆ, ਇਹਦੇ ਗਲੇ 'ਚ ਸਿੱਖਿਆ ਦੀ ਚਾਹਤ ਆ ਰਹੀ ਹੈ। ਉਸਤਾਦ ਜੀ ਬੀ ਐਸ ਆਹੂਜਾ ਸਾਹਿਬ ਜੀ ਹੁਣੀ ਸਾਡੇ ਕੋਲ ਕੁਝ ਸਮਾਂ ਠਹਿਰਨਗੇ, ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ, ਤੇ ਮੈਂ ਉਮੀਦ ਕਰਦਾ ਕਿ ਸਾਨੂੰ ਉਸਤਾਦ ਜੀ ਹੁਣਾਂ ਕੋਲੋਂ ਲਾਹਾ ਪ੍ਰਾਪਤ ਕਰਨਾ ਚਾਹੀਦਾ।
ਬਿਲਕੁਲ ਜੀ, ਦੇਖੋ
ਇਸ ਵਕਤ ਉਸਤਾਦ ਬੀ ਐਸ ਆਹੂਜਾ ਸਾਹਿਬ ਜੀ ਸਾਡੇ ਕੋਲ ਵੁਲਵਰਹੈਂਪਟਨ ਵਿਖੇ ਠਹਿਰੇ ਹੋਏ ਨੇ। ਮੇਰਾ ਨੰਬਰ ਸਾਡੇ ਚੈਨਲ ਦੇ ਵਿੱਚ ਸਾਡੇ ਸਾਰਿਆਂ ਦੇ ਕੋਲ ਪਹੁੰਚ ਹੀ ਜਾਂਦਾ, ਤੁਸੀਂ ਕੰਟੈਕਟ ਕਰੋ। ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਆ ਕਿ ਇਹ ਵੀਡੀਓ ਅਸੀਂ ਕਿਸੇ ਲਾਲਚ ਵਸ ਹੋ ਕੇ ਬਣਾ ਰਹੇ ਹਾਂ, ਨਹੀਂ, ਇਹ ਵੀਡੀਓ ਮੈਂ ਸੰਗਤ ਦੇ ਪ੍ਰੇਮ ਵਸ ਹੋ ਕੇ ਬਣਾ ਰਿਹਾ ਕਿ ਰਾਗੀਆਂ ਕੋਲੋਂ ਅਸੀਂ ਬਹੁਤ ਸਿੱਖਦੇ ਹਾਂ ਕਿ ਗੁਰਦੁਆਰੇ ਰਾਗੀ ਸਾਹਿਬਾਨ ਆਏ, ਚੰਗੇ ਸੁਰੀਲੇ ਨੇ, ਕੁਝ ਸਿੱਖੀਏ, ਔਰ ਉਹਦੇ ਵਿੱਚ ਸਿੱਖਣ ਦੇ ਵਿੱਚ ਕੀ ਫਰਕ ਹੁੰਦਾ ਔਰ ਉਸਤਾਦਾਂ ਦੇ ਕੋਲੋਂ ਕੋਈ ਗੱਲ ਸਿੱਖਣ 'ਚ ਕੀ ਫਰਕ ਹੁੰਦਾ, ਇਸ ਫਰਕ ਨੂੰ ਫਰਕ ਨੂੰ ਸਮਝਣ ਵਾਸਤੇ ਅੱਜ ਮੈਂ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਇਆ। ਤੇ ਉਸਤਾਦ ਜੀ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਵੀ ਸੰਗਤ ਨੂੰ ਬੇਨਤੀ ਕਰੋ ਕਿ ਜਿਹੜਾ ਵੀ ਗੁਰਮੁਖ ਪਿਆਰਾ ਲਾਹਾ ਲੈਣਾ ਚਾਹਵੇ ਸੰਗੀਤ ਦਾ, ਉਹ ਸਾਡੇ ਤੱਕ ਪਹੁੰਚ ਕਰੇ।
ਬਿਲਕੁਲ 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 ਦੇਖੋ ਜੀ, ਕੋਈ ਜਿਵੇਂ ਕਹਿੰਦੇ ਨਾ ਸਬੱਬ ਨਾਲ ਹੀ ਇਹ ਮੇਲੇ ਹੋਏ ਨੇ, ਤੇ ਇਸ ਸਬੱਬ ਦਾ ਆਪ ਜੀ ਨੂੰ ਵੱਧ ਤੋਂ ਵੱਧ ਫਾਇਦਾ ਉਠਾਓ। ਤੇ ਸਾਨੂੰ ਕੋਈ ਲਾਲਚ ਨਹੀਂ ਹੈ ਕਿਸੇ ਕਿਸਮ ਦਾ। ਅਸੀਂ ਕਹਿੰਦੇ ਚਲੋ ਸਾਡੇ ਉਸਤਾਦ ਜੀ ਗੁਰੂ ਜੀ ਨੇ ਸਾਨੂੰ ਸਿਖਾਇਆ ਸੀਗਾ ਵੀ ਕਦੀ ਵੀ ਜੋ ਵੀ ਹੈਗਾ ਤੁਹਾਡੇ ਕੋਲ ਤੁਸੀਂ ਵੰਡ ਦੇਣਾ, ਇਹਨੂੰ ਕੁੱਟ ਕੇ ਨਹੀਂ ਰੱਖਣਾ ਅੰਦਰ। ਤੋ ਅਸੀਂ ਤਾਂ ਵੰਡਣ ਆਏ ਹਾਂ ਜੀ, ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਜ਼ਰੂਰ ਆਵੇ, ਅਸੀਂ ਜੀ ਸਦਕੇ ਜਿੰਨਾ ਕੁ ਸਾਡੇ ਕੋਲ ਹੈ ਅਸੀਂ ਜ਼ਰੂਰ ਤੁਹਾਡੀ ਝੋਲੀ 'ਚ ਪਾਵਾਂਗੇ। ਤੇ ਇੱਕ ਗੱਲ ਹੋਰ ਹੈ ਵੀ ਰਾਗ ਇੱਕ ਬੇਸ ਹੈ, ਇਹਨੂੰ ਜ਼ਰੂਰ ਸਿੱਖੋ। ਇਸ ਤੋਂ ਅੱਗੇ ਹੀ ਫਿਰ ਆਪਾਂ ਤਾਂ ਹੀ ਵੱਧ ਸਕਾਂਗੇ ਜੇ ਰਾਗਾਂ ਦੀ ਆਪਾਂ ਨੂੰ ਕਲਾਸੀਕਲ ਦੇ ਵਿੱਚ ਨੌਲੇਜ ਹੋਏਗੀ।
ਉਸਤਾਦ ਜੀ, ਇੱਕ ਛੋਟੀ ਜਿਹੀ ਜਿਹੀ ਹੁਣ ਮੇਰੇ ਵੱਲੋਂ ਆਪ ਜੀ ਨੂੰ ਬੇਨਤੀ ਹੈ ਕਿ ਕੱਲ ਤੁਸੀਂ ਮੈਨੂੰ ਰਾਗ ਕੇਦਾਰਾ ਸੁਣਾ ਰਹੇ ਸੀਗੇ ਤੇ ਮੈਂ
ਹਾਂਜੀ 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 ਹਾਂਜੀ। ਕੇਦਾਰਾ ਰਾਗ ਬਹੁਤ ਇੱਕ ਮਿੱਠਾ ਰਾਗ ਹੈ। ਦੇਖੋ ਹੁਣ ਆਪਣੇ ਕੋਲ ਇਸ ਵੇਲੇ ਹਾਰਮੋਨੀਅਮ ਨਹੀਂ ਹੈ, ਲੇਕਿਨ ਹੁਣ ਕੇਦਾਰਾ ਨੂੰ ਆਪਾਂ ਕਿੱਦਾਂ ਗਾਵਾਂਗੇ, ਇਹਦੀ ਪਕੜ ਹੈ। ਸਾ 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 ਮਾ ਗਾ ਪਾ ਮਾ ਪਾ ਸਾ ਦਾ ਪ ਮ ਪ ਦਾ ਪ ਮ ਰੇ ਸਾ। ਨੋਟ ਕਰੋ, ਸਾ ਮਾ ਗਾ ਪਾ ਮਾ ਪਾ ਸਾ ਦਾ ਪ ਮ ਪ ਦਾ ਪ ਮ ਰੇ ਸਾ। बोले तो बांसुरी कहीं बजती सुनाई रे,
ਆਹਾ ਹਾਂ
ऐसा बदन के कृष्ण का मंदिर दिखाई रे। बोले तो बांसुरी
ਆਹ ਆਹ ਦੇਖੋ, ਮੈਂ ਕੋਲ ਬੈਠਾ ਮੰਤਰ ਮੁਗਧ ਹੋ ਗਿਆ, ਕੋਲ ਬੈਠਾ ਮੇਰੀ ਰੂਹ ਚ ਵਸਦੀਆਂ ਜਾ ਰਹੀਆਂ ਨੇ ਸੁਰਾਂ। ਕਿਉਂ? ਇਹ ਉਹ ਸ਼ੁੱਧਤਾ ਆ ਜਿਹਦੇ ਵਿੱਚ ਸੰਗੀਤ ਤੇ ਪਰਮਾਤਮਾ ਦਾ ਸਾਡੇ ਹਿਰਦੇ 'ਚ ਮਿਲਾਪ ਹੁੰਦਾ, ਸ਼ੁੱਧਤਾ ਆ ਤੇ ਮਿਲਾਪ ਆ। ਹੁਣ ਉਸਤਾਦ ਜੀ ਹੁਣਾਂ ਨੇ ਇਹ ਜਿਹੜੀ ਚੀਜ਼ ਸਾਡੇ ਨਾਲ ਸਾਂਝੀ ਕੀਤੀ ਆ, ਇਹ ਪੁਰਾਤਨ ਬੰਦਸ਼ਾਂ ਨੇ। ਹੁਣ ਇਹਨੂੰ ਤੁਸੀਂ ਬੰਦਸ਼ ਦੇ ਤੌਰ ਤੇ ਗਾ ਲਓ, ਇਹਨੂੰ ਕੀਰਤਨ ਦੇ ਤੌਰ ਤੇ ਗਾ ਲਓ, ਇਹ ਤੁਹਾਡੇ ਤੇ ਡਿਪੈਂਡਡ ਆ ਕਿ ਕਲਾ ਜਿਹੜੀ ਆ ਉਹਨੂੰ ਗ੍ਰਹਿਣ ਕਰਨ ਲੱਗੇ ਆ ਅਸੀਂ ਕਿਵੇਂ ਸਿੱਖ ਰਹੇ ਆ, ਉਦੋਂ ਅਲੱਗ ਢਾਂਚਾ ਹੁੰਦਾ ਆ। ਜਦੋਂ ਕਲਾ ਤੁਹਾਡੇ ਅੰਦਰ ਪ੍ਰਵੇਸ਼ ਕਰ ਜਾਂਦੀ ਆ, ਤੁਸੀਂ ਉਸ ਨੂੰ ਪ੍ਰਗਟ ਕਰ ਲੈਂਦੇ ਹੋ ਰਾਗ ਨੂੰ ਆਪਣੇ ਹਿਰਦੇ 'ਚ, ਉਦੋਂ ਤੁਸੀਂ ਕੀ ਗਾਉਣਾ ਉਹ ਤੁਹਾਡਾ ਆਪਣਾ ਪਰਸਨਲ ਹੁੰਦਾ। ਸੋ ਬਹੁਤ ਹੀ ਵਧੀਆ ਲੱਗਾ ਉਸਤਾਦ ਜੀ ਇਹ ਚੀਜ਼ ਗੱਲਬਾਤ ਸੁਣ ਕੇ। ਮੈਂ ਆਖਰੀ ਪਲਾਂ ਦੇ ਵਿੱਚ ਕੁਝ ਗੱਲਾਂ ਆਪ ਜੀਆਂ ਨਾਲ ਕਰਨ ਲੱਗਾ ਹਾਂ, ਛੇਤੀ ਆਪਾਂ ਸਮਾਪਤੀ ਕਰੀਏ, ਟਾਈਮ ਬਹੁਤ ਹੋ ਰਿਹਾ।
ਹੂੰ thank you ਜੀ। ਹਾਂਜੀ ਹਾਂਜੀ,
ਕਿ ਤੁਹਾਨੂੰ ਇੱਥੇ ਇੰਗਲੈਂਡ ਆ ਕੇ ਕਿਵੇਂ ਦਾ ਮਹਿਸੂਸ ਹੋਇਆ?
ਕਿਆ ਬਾਤ ਹੈ, ਬੜਾ ਵਧੀਆ ਤੁਸੀਂ ਸਵਾਲ ਕੀਤਾ ਹੈ। ਵੈਸੇ ਮੈਂ ਕਹਾਂਗਾ ਜੀ ਇਹ ਤਾਂ ਧਰਤੀ ਦਾ ਇੱਕ ਸਵਰਗ ਹੈ ਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਮੈਨੂੰ ਇੱਕ ਹਫ਼ਤਾ ਹੋ ਗਿਆ ਤੇ ਔਰ ਜਿੰਨਾ ਜੋ ਕੁਛ ਵੀ ਮੈਂ ਤੇ ਹੁਣ ਤੱਕ ਤੁਹਾਡੇ ਨਾਲ ਘੁੰਮਿਆ ਫਿਰਿਆ ਵਾਂ, ਮੈਨੂੰ ਬਹੁਤ ਹੀ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ ਲੱਗਿਆ। ਔਰ ਠੰਡਾ ਮਿੱਠਾ ਮੌਸਮ ਹੈ, ਦੇਖੋ ਬੜੀ ਸੁਹਾਵਣਾ ਇੱਕ ਮੌਸਮ ਹੈ, ਧਰਤੀ ਹੈ। ਤਕਰੀਬਨ ਪੰਜ ਛੇ ਗੁਰੂ ਘਰਾਂ ਵਿੱਚ ਜਾਣ ਦਾ ਮੌਕਾ ਮਿਲਿਆ ਮੈਨੂੰ ਦਰਸ਼ਨ ਕਰਨ ਦਾ, ਔਰ ਜਿੰਨੇ ਵੀ ਮੈਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ, ਕਮੇਟੀ ਮੈਂਬਰਾਂ ਨੂੰ ਮਿਲਿਆ ਵਾਂ, ਸਾਰਿਆਂ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ। ਔਰ ਮੇਰੀਆਂ ਕੀਰਤਨ ਦੀਆਂ ਹਾਜ਼ਰੀਆਂ ਵੀ ਉਹਨਾਂ ਨੇ ਮੈਨੂੰ ਵਾਅਦਾ ਕੀਤਾ ਵੀ ਤੁਹਾਨੂੰ ਅਸੀਂ ਕੀਰਤਨ ਦੀਆਂ ਹਾਜ਼ਰੀਆਂ ਦਿਆਂਗੇ। ਔਰ ਮੈਂ ਹੁਣੇ ਹੁਣੇ ਹੀ ਕੱਲ੍ਹ ਸਵੇਰੇ ਗੁਰਦੁਆਰੇ ਸ਼ਬਦ ਇੱਕ ਪੜ੍ਹ ਕੇ ਵੀ ਆਇਆ ਵਾਂ। ਬਹੁਤ ਵਧੀਆ ਲੱਗਿਆ, ਪ੍ਰਬੰਧਕਾਂ ਦਾ ਜਿਹੜਾ ਨਾ ਸੁਭਾਅ ਮੈਨੂੰ ਬਹੁਤ ਵਧੀਆ ਲੱਗਿਆ ਸਾਰਿਆਂ ਦਾ।
ਵਾਹ ਵਾਹ ਜੀ ਵਾਹ ਜੀ। ਤੇ ਕੋਈ ਐਸੀ ਗੱਲਬਾਤ ਜਿਹੜੀ ਤੁਹਾਨੂੰ ਇੰਗਲੈਂਡ ਦੇ ਵਿੱਚ ਮਤਲਬ ਮਨਮੋਹਨ ਕਰਨ ਵਾਲੀ ਗੱਲ ਹੋਵੇ ਕਿ ਤੁਸੀਂ ਕਿਸੇ ਦੇ ਕੋਲ ਗਏ ਹੋਵੇ ਤੇ ਉਹਨੇ ਤੁਹਾਡੀ ਵਿੱਦਿਆ ਦੀ ਇਦਾਂ ਦੀ ਕਦਰ ਪਾਈ ਹੋਵੇ ਕਿ ਭੁਲਾ ਨਾ ਸਕੋ, ਜਿਵੇਂ ਕੱਲ ਮੇਰੇ ਨਾਲ ਗੱਲ ਕਰ ਰਹੇ ਸੀ, ਕੋਈ ਐਸੀ ਗੱਲਬਾਤ?
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਸਰਦਾਰ ਸੁਖਦੇਵ ਸਿੰਘ ਜੀ, ਇੱਥੇ ਗੁਰੂ ਰਵਿਦਾਸ ਜੀ ਦੇ ਗੁਰਦੁਆਰੇ ਮੈਂ ਗਿਆ, ਬਾਬਾ ਜੀ ਨੇ ਬੜਾ ਮਾਣ ਕੀਤਾ।
ਰਵਿਦਾਸ ਗੁਰਦੁਆਰਾ ਡੱਡਰੀ ਰੋਡ।
ਹਾਂਜੀ, ਡੱਡਰੀ ਰੋਡ ਤੇ ਉਹਨਾਂ ਨੇ ਬਹੁਤ ਮੇਰਾ ਮਾਣ ਕੀਤਾ, ਬਹੁਤ ਸਤਿਕਾਰ ਕੀਤਾ ਔਰ ਮੈਨੂੰ ਉਹਨਾਂ ਨੇ ਪੇਸ਼ਕਸ਼ ਕੀਤੀ ਕੀਤੀ ਵੀ ਮੈਨੂੰ ਕੁਛ ਸਿਖਾ ਕੇ ਜਾਓ।
ਵਾਹ ਜੀ। ਹੂੰ ਹੂੰ
ਉਸ ਤੋਂ ਇਲਾਵਾ ਫਿਰ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰੇ ਗਿਆ, ਉੱਥੇ ਸਰਦਾਰ ਹਰਭਜਨ ਸਿੰਘ ਜੀ ਮਿਲੇ ਮੈਨੂੰ, ਗ੍ਰੰਥੀ ਸਾਹਿਬ, ਉਹਨਾਂ ਨੇ ਵੀ ਬੜਾ ਮਾਣ ਸਤਿਕਾਰ ਦਿੱਤਾ। ਸਤਨਾਮ ਸਿੰਘ ਜੀ ਅਤੇ ਤਕਰੀਬਨ ਸਾਰਿਆਂ ਨੇ ਇੱਧਰ ਗੁਰੂ ਨਾਨਕ ਸਿੱਖ ਗੁਰਦੁਆਰਾ, ਉੱਥੇ ਦੇ ਪ੍ਰਬੰਧਕਾਂ ਨੇ ਵੀ ਮੈਨੂੰ ਬੜਾ ਸਹਿਯੋਗ ਦਿੱਤਾ ਹੈ।
ਹੂੰ
ਭੈਣ ਜੀ ਸਨ ਉੱਥੇ ਸਾਡੇ ਤੇ ਵੀਰ ਜੀ ਵੀ ਸਨ, ਉਹਨਾਂ ਨੇ ਮਤਲਬ ਕਿ ਹਰ ਜਗ੍ਹਾ ਤੇ ਮੈਨੂੰ ਪੂਰਾ ਮਾਣ ਸਤਿਕਾਰ ਮਿਲਿਆ ਜੀ।
ਹੂੰ
ਮੈਂ ਦੋ ਰਾਏ ਨਹੀਂ ਇਹਦੇ 'ਚ, ਕੋਈ ਸ਼ੱਕ ਨਹੀਂ, ਨੋ ਡਾਊਟ। ਜਿੱਥੇ ਵੀ ਗਏ ਆਪਾਂ ਨੂੰ ਪੂਰਾ ਮਾਣ ਸਤਿਕਾਰ ਹਰ ਇੱਕ ਨੇ ਦਿੱਤਾ।
ਵਾਹ ਜੀ ਵਾਹ ਜੀ ਵਾਹ।
ਹਾਂਜੀ,
ਤੇ ਉਸਤਾਦ ਜੀ, ਹੁਣ ਇੰਟਰਵਿਊ ਸਮਾਪਤੀ ਵੱਲ ਵਧਣ ਲੱਗੀ ਹੈ ਤੇ ਮੈਂ ਇਹ ਕਹਾਂਗਾ ਕਿ ਉਸਤਾਦ ਜਸਵੰਤ ਸਿੰਘ ਭੰਵਰਾ ਸਾਹਿਬ ਜੀ ਹੁਣਾਂ ਦਾ ਕੋਈ ਪੰਜਾਬੀ ਸੱਭਿਆਚਾਰਕ ਕਲਾਸੀਕਲ ਰੰਗ ਸੁਣਾਓ, ਜਿਹ 'ਚ ਅਸੀਂ ਉਹਨਾਂ ਨੂੰ ਵੀ ਯਾਦ ਕਰ ਸਕੀਏ ਤੇ ਨਾਲ ਆਨੰਦ ਵੀ ਲੈ ਸਕੀਏ।
ਸਾਡੇ ਉਸਤਾਦ ਜੀ ਭੰਵਰਾ ਸਾਹਿਬ ਕੰਪੋਜੀਸ਼ਨ ਦੇ ਤਾਂ ਮਾਹਰ ਸੀਗੇ, ਬਾਦਸ਼ਾਹ ਸੀਗੇ, ਮਿਊਜ਼ਿਕ ਡਾਇਰੈਕਟਰ ਸੀ ਬੜੇ ਤਗੜੇ, ਬੜੀਆਂ ਫਿਲਮਾਂ 'ਚ ਉਹਨਾਂ ਨੇ ਮਿਊਜ਼ਿਕ ਦਿੱਤਾ। ਉਹਨਾਂ ਦੀ ਇੱਕ ਕੰਪੋਜੀਸ਼ਨ ਹੈ ਪੰਜਾਬੀ ਸੱਭਿਆਚਾਰ ਦੇ ਉੱਪਰ ਹੀ ਹੈ, ਸਾਹਿਤਿਕ ਗੀਤ ਹੈ। ਗੀਤ ਗਮਾਂ ਦੇ ਗਾਉਂਦੇ ਗਾਉਂਦੇ ਤੁਰ ਚੱਲੇ,
ਆਹਾ
ਗੀਤ ਗਮਾਂ ਦੇ ਗਾਉਂਦੇ ਗਾਉਂਦੇ ਤੁਰ ਚੱਲੇ, ਕੀਤੇ ਕੌਲ ਕਰਾਰ ਪਗਾਉਂਦੇ ਤੁਰ ਚੱਲੇ, ਗੀਤ ਗਮਾਂ ਦੇ ਗਾਉਂਦੇ ਗਾਉਂਦੇ ਤੁਰ ਚੱਲੇ। ਤੂੰ ਸੱਦਿਆ ਤੇ ਮਗਰੇ ਮੌਤ ਵੀ ਆ ਪਹੁੰਚੀ, ਤੂੰ ਸੱਦਿਆ ਤੇ ਮਗਰੇ ਮੌਤ ਵੀ ਆ ਪਹੁੰਚੀ, ਤੇਰੇ ਦਰ ਤੇ ਆਉਂਦੇ ਆਉਂਦੇ ਤੁਰ ਚੱਲੇ, ਗੀਤ ਗਮਾਂ ਦੇ ਗਾਉਂਦੇ ਗਾਉਂਦੇ ਤੁਰ ਚੱਲੇ।
ਆਹਾ। ਲਓ ਜੀ, ਇਹ ਸਨ ਜੀ ਉਸਤਾਦ ਬੀ ਐਸ ਆਹੂਜਾ, ਭਗਵੰਤ ਸਿੰਘ ਜੀ ਆਹੂਜਾ ਲੁਧਿਆਣੇ ਵਾਲੇ। ਮਿਲਦੇ ਹਾਂ ਜੀ ਅਗਲੀ ਇੰਟਰਵਿਊ ਦੇ ਵਿੱਚ ਕਿ ਕਿਹੜੇ ਕਿਹੜੇ ਕਲਾਕਾਰਾਂ ਦੇ ਨਾਲ ਸਬੱਬ ਬਣਿਆ ਇਹਨਾਂ ਦਾ।
ਸਿੱਖਣ ਦਾ ਔਰ ਉਹਨਾਂ ਦੇ ਨਾਲ ਪੁਰਾਣੀਆਂ ਯਾਦਾਂ, ਜਿਵੇਂ ਸਰਦੂਲ ਸਿਕੰਦਰ ਸਾਹਿਬ ਜੀ, ਗੁਰਦਾਸ ਮਾਨ ਜੀ, ਹੰਸਰਾਜ ਹੰਸ ਜੀ, ਲਾਭ ਜੰਜੂਆ ਜੀ ਔਰ ਸੁਰਿੰਦਰ ਸ਼ਿੰਦਾ ਜੀ, ਜਿਹਦੀ ਖਾਸ ਗੱਲ ਆ, ਕਿਉਂਕਿ ਇਹ ਤੇ ਮੈਂ ਆਪਣੀ ਅੱਖੀਂ ਵੇਖਿਆ।
ਲਾਭ ਜੰਜੂਆ ਜੀ, ਸੁਰਿੰਦਰ ਸ਼ਿੰਦਾ ਜੀ, ਇਹ ਇਹ ਮੇਰੇ ਗੁਰੂ ਭਾਈ ਨੇ ਜੀ ਸਾਰੇ।
ਹਾਂਜੀ, ਇਹ ਮੇਰਾ ਅੱਖੀਂ ਵੇਖਿਆ ਵੇਖਿਆ ਕਿ ਸੁਰਿੰਦਰ ਸ਼ਿੰਦਾ ਜੀ ਦਿਲ ਤੋਂ ਪਿਆਰ ਕਰਦੇ ਸੀ ਔਰ ਆਵਾਜ਼ਾਂ ਮਾਰਨੀਆਂ ਕਿ ਆਓ ਚੱਲੀਏ, ਕਿੱਥੇ ਚੱਲੇ ਆ, ਇਹ ਤੇ ਮੇਰਾ ਆਪਣਾ ਵੇਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ। ਹਾਂ।
ਅਗਲੀ ਇੰਟਰਵਿਊ 'ਚ ਗੱਲਬਾਤ ਕਰਾਂਗੇ। ਉਮੀਦ ਕਰਦਾ ਕਿ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ ਤੇ ਉਡੀਕ ਰੱਖਣਾ ਸਾਡੀ ਅਗਲੀ ਵੀਡੀਓ ਦੀ। ਤੁਹਾਡਾ ਵੀਰ ਗੁਰਵਿੰਦਰ।